ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਹਿਰਦਾ ਜਿਹੜਾ ਹੈ ਕਠੋਰ ਹਿਰਦਾ ਪਿਘਰ ਜਾਂਦਾ। ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਸਤਿਗੁਰਾਂ ਦਾ ਆਪਣਾ ਨਿੱਜ ਰੂਪ ਹੈ। ਸੋ ਸਤਿਗੁਰਾਂ ਦੀ ਬਾਣੀ ਦਾ ਅਦਬ ਭੈ ਸਤਿਕਾਰ ਰੱਖਣ ਵਾਲਾ ਮਨੁੱਖ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਮੱਤ ਅਨੁਸਾਰ ਖਾਲਸਾ ਜੀ ਸੰਸਾਰ ਵਿੱਚੋਂ ਤਰ ਜਾਂਦਾ। ਜਿਵੇਂ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ, ਸਤਿਗੁਰ ਬਾਣੀ ਪੁਰਖ ਪਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਖਾਲਸਾ ਜੀ ਜਦੋਂ ਗੁਰੂ ਦੀ ਮੱਤ ਆ ਜਾਂਦੀ ਹੈ, ਕਿਉਂਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਜੀਵਾਂ ਦਾ ਖਾਲਸਾ ਜੀ ਇੱਕੋ ਦਾਤਾ ਹੈ। ਜਦੋਂ ਇਸ ਵੇਲੇ ਮੱਤ ਆ ਜਾਂਦੀ ਹੈ, ਗੁਰੂ ਕੀ ਮੱਤ ਆ ਜਾਂਦੀ ਹੈ, ਉਹਦੀ ਬਰਕਤ ਨਾਲ ਫਿਰ ਖਾਲਸਾ ਜੀ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਉਹ ਪਿਆਰਾ ਲੱਗਣ ਲੱਗ ਪੈਂਦਾ ਤੇ ਉਹਦੇ ਬਚਨ ਜਿਹੜੇ ਸੋਹਣੇ ਲੱਗਣ ਲੱਗ ਪੈਂਦੇ। ਤੇ ਫਿਰ ਗੁਰੂ ਮਹਾਰਾਜ ਕੀ ਕਰਦੇ? ਗੁਰੂ ਮੀਠੇ ਬਚਨ ਕਢਾਵੈ ਗੋ। ਗੁਰੂ ਮਹਾਰਾਜ ਫਿਰ ਉਸ ਆਪਣੇ ਭਗਤ ਤੇ, ਉਸ ਸੇਵਕ ਤੇ ਮਿਹਰ ਕਰਦੇ, ਉਹਦੇ ਮੁਖ ਵਿੱਚੋਂ ਖਾਲਸਾ ਜੀ ਫਿਰ ਮਿੱਠੇ ਬਚਨ, ਸਿਫਤ ਸਲਾਹ ਦੇ ਬਚਨ, ਅਕਾਲ ਪੁਰਖ ਵਾਹਿਗੁਰੂ ਜੀ ਦੀ, ਗੁਰੂ ਸਾਹਿਬ ਦੀ ਮਹਿਮਾ ਦੇ ਬਚਨ ਖਾਲਸਾ ਜੀ ਕਢਾਉਂਦੇ। ਤੇ ਮਹਾਰਾਜ ਕਹਿੰਦੇ, ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ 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 ਘਰ ਆਵੈ ਗੋ। ਇਵੇਂ ਕਰ ਸਤਿਗੁਰੂ ਜੀਆਂ ਦਾ ਬਚਨ ਆਉਂਦਾ ਕਿ ਬਾਣੀ ਜਿਹੜੀ ਹੈ ਖਾਲਸਾ ਜੀ, ਜਿਹੜਾ ਬੰਦਾ ਮਹਾਰਾਜ ਦੀ ਬਾਣੀ ਵਿੱਚ ਚਿੱਤ ਲਾਉਂਦਾ ਭਿੱਜ ਜਾਂਦਾ, ਉਹਦੀ ਬਾਹਰਲੀ ਭਟਕਣਾ ਖਤਮ ਹੋ ਜਾਂਦੀ ਹੈ ਤੇ ਅਸਲ ਸਰੂਪ ਆ ਜਿਹੜਾ ਪਰਮੇਸ਼ਰ ਅਕਾਲ ਪੁਰਖ ਜੀਆਂ ਦਾ, ਉਹਦੇ ਵਿੱਚ ਖਾਲਸਾ ਜੀ ਆਤਮੀ ਆਪਣੀ ਆਤਮਾ ਦੇ ਵਿੱਚ ਟਿਕ ਜਾਂਦਾ। ਸੋ ਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਉਹ ਆਪਣੇ ਘਰ ਵਿੱਚ ਖਾਲਸਾ ਜੀ ਆਪਣੇ ਆਪ ਆ ਜਾਂਦਾ। ਜਪ ਮਨ ਰਾਮ ਨਾਮ ਸੁਖ ਪਾਵੈ ਗੋ। ਜੇ ਤੂੰ ਸੁੱਖ ਚਾਹੁੰਦਾ ਹੈ ਬੰਦਿਆ, ਜੇ ਤੂੰ ਚਾਹੁੰਦਾ ਤੈਨੂੰ ਸੁੱਖ ਪ੍ਰਾਪਤ ਹੋਵੇ, ਸੁੱਖਾਂ ਦੀ ਪ੍ਰਾਪਤੀ ਹੋਵੇ, ਫਿਰ ਤੂੰ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਕਿਉਂ? ਕਿਉਂਕਿ ਜਿਉਂ-ਜਿਉਂ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਜਿਉਂ-ਜਿਉਂ ਜਪੀ ਜਾਵੇਂਗਾ ਵਾਹਿਗੁਰੂ ਵਾਹਿਗੁਰੂ, ਉਸ ਵੇਲੇ ਖਾਲਸਾ ਜੀ ਸਤਿਗੁਰੂ ਦੀ ਬਰਕਤ ਵਰਕੇ ਵਰਤੇਗੀ, ਸਤਿਗੁਰੂ ਦੀ ਮਿਹਰ ਵਰਤੇਗੀ, ਫਿਰ ਹੌਲੀ ਹੌਲੀ ਹਿਰਦੇ ਵਿੱਚ ਸੁੱਖ ਪ੍ਰਾਪਤ ਹੋਵੇਗਾ। ਐਸਾ ਸੁੱਖ ਪ੍ਰਾਪਤ ਹੋਵੇਗਾ ਖਾਲਸਾ ਜੀ ਜੋ ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਨੂੰ ਹੋਇਆ, ਜੋ ਭਾਈ ਮਣੀ ਸਿੰਘ ਸਾਹਿਬ ਜੀ ਹੁਣਾਂ ਨੂੰ ਹੋਇਆ, ਜੋ ਭਾਈ ਤਾਰੂ ਸਿੰਘ ਸਾਹਿਬ ਜੀ ਹੁਣਾਂ ਨੂੰ ਹੋਇਆ। ਖਾਲਸਾ ਜੀ ਬੰਦ ਬੰਦ ਕੱਟੇ ਜਾ ਰਹੇ ਆ ਤੇ ਆਨੰਦ ਵਿੱਚ ਹੈ, ਸੁੱਖ ਵਿੱਚ ਹੈ।
ਸੀਸ ਲੱਥ ਗਿਆ, ਜੰਗ ਚੱਲ ਰਹੀ ਹੈ, ਸੁੱਖ ਵਿੱਚ ਹੈ। ਖੋਪੜ ਲੱਥ ਗਿਆ, ਬਾਈ ਦਿਨ ਖਾਲਸਾ ਜੀ ਖੋਪਰ ਲੱਥੇ ਤੋਂ ਜੀਂਦਾ ਰਹਿੰਦਾ। ਭਾਈ ਤਾਰੂ ਸਿੰਘ ਐਸਾ ਮਹਾਨ ਸੂਰਮਾ ਸ਼ਹੀਦ ਖਾਲਸਾ ਜੀ ਸੁੱਖ ਵਿੱਚ ਹੈ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਪਰ ਸੁੱਖ ਵਿੱਚ ਹੈ। ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲੇ ਜੀ ਨੂੰ ਦੇਗੇ ਵਿੱਚ ਉਬਾਲਿਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਲਪੇਟ ਕੇ ਖਾਲਸਾ ਜੀ ਅੱਗ ਲਾ ਦਿੱਤੀ ਗਈ, ਪਰ ਸੁੱਖ ਵਿੱਚ ਹਨ। ਉਹ ਬੀਬੀਆਂ ਧੰਨ ਹਨ ਖਾਲਸਾ ਜੀ, ਜਿਨ੍ਹਾਂ ਨੇ ਆਪਣੇ ਛੋਟੇ-ਛੋਟੇ ਲਾਲ, ਕੁਝ ਕੁਝ ਮਹੀਨਿਆਂ ਦੇ ਲਾਲ ਖਾਲਸਾ ਜੀ, ਜਿਹੜੇ ਜਿਨ੍ਹਾਂ ਦੇ ਟੁ- ਟੁਕੜਿਆਂ ਦੇ ਹਾਰ ਗਲਾਂ ਵਿੱਚ ਪਵਾਏ, ਉਹ ਬੀਬੀਆਂ ਨੂੰ ਸੁੱਖ ਸੀ। ਤੇ ਉਹ ਸੁੱਖ ਕਿੱਥੋਂ ਆਇਆ? ਮਹਾਰਾਜ ਕਹਿੰਦੇ ਆ, ਜਪ ਰਾ-, ਜਪ ਮਨ ਰਾਮ ਨਾਮ ਸੁਖ ਪਾਵੇਗੋ, ਵਾਹਿਗੁਰੂ ਜੀ ਦੇ ਸਿਮਰਨ ਵਿੱਚੋਂ ਸੁੱਖ ਆਇਆ। ਅੱਜ ਅਸੀਂ ਭਟਕਦੇ ਫਿਰਦੇ ਹਾਂ, ਸੁੱਖ ਲੱਭਦੇ ਫਿਰਦੇ ਹਾਂ। ਮਹਾਰਾਜ ਕਹਿੰਦੇ ਸੁੱਖ ਨਹੀਂ ਜੇ ਲੱਭਣਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਨਹੀਂ ਜੇ ਕਿਤੇ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ, ਨਾ ਤੁਹਾਨੂੰ ਕਿਸੇ ਨੇ ਸੁੱਖ ਦੇਣਾ। ਸੁੱਖ ਤੁਹਾਨੂੰ ਵਾਹਿਗੁਰੂ ਜੀ ਦੇ ਨਾਮ ਵਿੱਚੋਂ ਮਿਲਣਾ ਹੈ। ਜਿੰਨਾ ਚਿਰ ਗੁਰੂ ਕੇ ਨਾਮ ਦਾ ਸਿਮਰਨ ਅਭਿਆਸ ਨਹੀਂ ਕਰਦੇ, ਜਿੰਨਾ ਚਿਰ ਗੁਰੂ ਕੇ ਨਾਮ ਦੀ ਮਹਿਮਾ ਨਹੀਂ ਗਾਉਂਦੇ, ਗੁਰੂ ਕੀ ਸਿਫਤ ਸਲਾਹ ਨਹੀਂ ਕਰਦੇ, ਓਨਾ ਚਿਰ ਖਾਲਸਾ ਜੀ ਕੋਈ ਸੁੱਖ ਨਸੀਬ ਨਹੀਂ ਹੋ ਸਕਦਾ। ਪੰਜਵੇਂ ਗੁਰਦੇਵ ਸਤਿਗੁਰੂ ਕਹਿੰਦੇ ਨੇ, ਸੁੱਖ ਨਾਹੀ ਰੇ ਹਰ ਭਗਤ ਬਿਨਾ, ਗੁਰੂ ਕੀ ਭਗਤੀ ਤੋਂ ਬਿਨਾ, ਗੁਰੂ ਦੇ ਭਜਨ ਤੋਂ ਬਿਨਾ, ਗੁਰੂ ਕੇ ਸਿਮਰਨ ਤੋਂ ਬਿਨਾ ਖਾਲਸਾ ਜੀ ਕਦਾ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਜਿੱਥੇ ਮਰਜ਼ੀ ਘੁੰਮ ਲੈ, ਗੁਰੂ ਦੇ ਨਾਮ ਤੋਂ ਬਿਨਾ ਨਾ ਕੋਈ ਪਾਰ ਲੰਘਾਉਣ ਵਾਲਾ ਹੈ। ਮਹਾਰਾਜ ਕਹਿੰਦੇ ਮਨ ਧਰ ਤਰਬੇ ਹਰ ਨਾਮ ਨੂੰ। ਮਹਾਰਾਜ ਕਹਿੰਦੇ ਉਹ ਮਨਾ, ਪਰਮੇਸ਼ਰ ਦਾ ਇੱਕੋ ਇੱਕ ਨਾਮ ਹੈ, ਉਹੀ ਤੇਰਾ ਆਸਰਾ ਹੈ, ਉਹੀ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾਉਣ ਵਾਲਾ ਹੈ। ਇਹ ਸੰਸਿਆਂ ਨਾਲ ਭਰਿਆ ਹੋਇਆ ਸੰਸਾਰ ਖਾਲਸਾ ਜੀ, ਸੰਸਾਰ ਦੇ ਅੱਖਰ ਅੱਖਰੀ ਅੱਖਰ ਕੀ ਅੱਖਰ ਕੀ ਨੇ? ਸੰਸੇ, ਸੰਸਾਰ ਸੰਸੇ ਦੇ ਵਿੱਚ ਪਿਆ ਹੋਇਆ, ਸੰਸੇ ਦੀਆਂ ਲਹਿਰਾਂ ਤੋਂ ਬਣਿਆ ਹੋਇਆ, ਇਹ ਸੰਸਿਆਂ ਵਿੱਚ ਪਾਉਣ ਵਾਲਾ ਸੰਸਾਰ ਹੈ। ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਿਤ ਪਾਰ ਗ੍ਰਾਮ ਨੂੰ। ਮਹਾਰਾਜ ਕਹਿੰਦੇ ਇਹ ਸੰਸਿਆਂ ਨਾਲ ਭਰਿਆ ਹੋਇਆ ਸੰਸਾਰ ਹੈ, ਜਿਹਦੇ ਵਿੱਚ ਤੁਸੀਂ ਸੁੱਖ ਲੱਭਦੇ ਫਿਰਦੇ ਹੋ, ਪਰ ਤੁਹਾਨੂੰ ਸੁੱਖ ਲੱਭਣਾ ਹੈ ਗੁਰੂ ਕੋਲੋਂ। ਇਹ ਸੰਸਿਆਂ ਦੀਆਂ ਭਰੀਆਂ ਹੋਈਆਂ ਲਹਿਰਾਂ ਰੂਪ ਸਮੁੰਦਰ ਹੈ, ਪਰ ਇਹਦੇ ਵਿੱਚ ਜਿਹੜਾ ਗੁਰੂ ਹੈ ਖਾਲਸਾ ਜੀ, ਉਹ ਜਹਾਜ਼ ਰੂਪੀ ਹੈ, ਗੁਰੂ ਪਾਰ ਲੰਘਾਉਣ ਦੇ ਸਮਰੱਥ ਹੈ। ਗੁਰੂ ਕਾ ਭਜਨ ਕਰੀਏ। ਮਹਾਰਾਜ ਕਹਿੰਦੇ ਕਲ ਕਾਲਖ ਅੰਧਿਆਰੀ ਆ। ਕਹਿੰਦੇ ਇਹ ਸੰਸਾਰ ਜਿਹੜਾ ਹੈ ਨਾ, ਇਹ ਝਗੜੇ ਬਖੇੜਿਆਂ ਦਾ ਅਸਲ ਦੇ ਵਿੱਚ ਇਹ ਕਾਲਖ ਹੈ, ਤੇ ਜਿਹੜੀ ਮਨੁੱਖ ਦੇ ਅੰਦਰ ਹਨੇਰਾ ਪੈਦਾ ਕਰਦੀ ਹੈ। ਗੁਰ ਗਿਆਨ ਦੀਪਕ ਉਜਿਆਰੀਆ, ਪਰ ਗੁਰੂ ਜਿਹੜਾ ਹੈ ਉਹ ਗਿਆਨ ਦਾ ਦੀਵਾ ਬਾਲ ਕੇ ਖਾਲਸਾ ਜੀ ਮਨੁੱਖ ਦੇ ਹਿਰਦੇ ਵਿੱਚ ਚਾਨਣ ਕਰਦਾ ਹੈ। ਤੇ ਮਹਾਰਾਜ ਸਾਨੂੰ ਸਮਝਾਉਂਦੇ ਨੇ, ਇਹ ਬਾਣੀ ਹੀ ਹੈ ਨਾ ਜਿਹੜੇ ਆਪਾਂ ਹੁਣ ਬਚਨ ਬੋਲ ਰਹੇ ਹਾਂ, ਪਰ ਖਾਲਸਾ ਜੀ ਅਸੀਂ ਕਿਉਂ ਨਹੀਂ ਪੜ੍ਹਦੇ? ਸਾਡੇ ਉੱਤੇ ਇਹੋ ਜਿਹਾ ਪ੍ਰਭਾਵ ਮਾਇਆ ਦਾ ਪਿਆ ਹੋਇਆ। ਬਿਖ ਬਿਖਿਆ ਪਸਰੀ ਅਤ ਘਣੀ। ਮਹਾਰਾਜ ਕਹਿੰਦੇ ਮਾਇਆ ਦਾ ਮੋਹ ਜ਼ਹਿਰ ਰੂਪ ਜਿਹੜਾ ਹੈ ਸੰਸਾਰ ਵਿੱਚ ਸੰਘਣਾ ਖਿਲਰਿਆ ਹੋਇਆ ਹੈ।
ਘਣੀ ਦਾ ਮਤਲਬ ਹੁੰਦਾ ਸੰਘਣਾ। ਕਹਿੰਦਾ ਸੰਘਣੀ ਤਰ੍ਹਾਂ ਪਰਮੇਸ਼ਰ ਕਹਿੰਦੇ ਸੰਘਣੀ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਸੰਘਣੀ ਤਰ੍ਹਾਂ ਇਹ ਜ਼ਹਿਰ ਆ ਜਿਹੜਾ ਸੰਸਾਰ ਉੱਤੇ ਮਾਇਆ ਦੇ ਮੋਹ ਦਾ ਇਹ ਪਸਰਿਆ ਹੋਇਆ ਹੈ, ਪਰ ਕਿਵੇਂ ਪਾਰ ਲੰਘਾਂਗੇ? ਮਹਾਰਾਜ ਕਹਿੰਦੇ ਉਬਰੇ ਜਪ ਜਪ ਹਰ ਗੁਣੀ। ਜਿੱਦਾਂ ਜਿੱਦਾਂ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਂਦੇ ਜਾਓਗੇ, ਸਿਫਤ ਕਰਦੇ ਜਾਓਗੇ, ਵਡਿਆਈ ਕਰਦੇ ਜਾਓਗੇ, ਮਹਾਰਾਜ ਕਹਿੰਦੇ ਉਭਰਦੇ ਜਾਓਗੇ, ਬਚਦੇ ਜਾਓਗੇ। ਮਤਵਾਰੋ ਮਾਇਆ ਸੋਇਆ, ਗੁਰ ਭੇਟਤ ਭਰਮ ਭਉ ਖੋਇਆ। ਮਹਾਰਾਜ ਕਹਿੰਦੇ ਇਹ ਮਸਤ ਹੋਇਆ ਹੋਇਆ ਬੰਦਾ ਮਾਇਆ ਦੇ ਮੋਹ ਵਿੱਚ, ਪਦਾਰਥਾਂ ਦੇ ਮੋਹ ਵਿੱਚ, ਵਿਕਾਰਾਂ ਦੇ ਮੋਹ ਵਿੱਚ, ਬੱਚਿਆਂ ਦੇ ਮੋਹ ਵਿੱਚ, ਪਰਿਵਾਰਾਂ ਦੇ ਮੋਹ ਵਿੱਚ, ਇਹ ਸਾਰੇ ਜਿਹੜੇ ਨਾਸ਼ਵੰਤ ਪਦਾਰਥ ਹਨ ਉਹਦੇ ਵਿੱਚ ਖਾਲਸਾ ਜੀ ਸੁੱਤੇ ਹੋਏ ਆ ਆਪਾਂ। ਮਹਾਰਾਜ ਕਹਿੰਦੇ ਤੂੰ ਸੁੱਤਾ ਹੋਇਆ ਭਾਈ, ਗੁਰ ਭੇਟਤ ਭਰਮ ਕੋ ਭਰਮ ਭਉ ਖੋਇਆ। ਮਹਾਰਾਜ ਕਹਿੰਦੇ ਜਦੋਂ ਆਪਣੇ ਗੁਰੂ ਨੂੰ ਭੇਟੇਂਗਾ, ਸੇਵੇਂਗਾ, ਸਿਮਰੇਂਗਾ, ਫਿਰ ਜਿਹੜਾ ਤੇਰਾ ਇਹ ਭਰਮ ਹੈ ਉਹ ਦੂਰ ਹੋਵੇਗਾ। ਕਹੋ ਨਾਨਕ ਏਕ ਧਿਆਇਆ। ਜਦੋਂ ਮਹਾਰਾਜ ਕਹਿੰਦੇ ਇੱਕ ਨੂੰ ਧਿਆਉਣਾ ਸ਼ੁਰੂ ਕਰ ਦੋਗੇ, ਵਾਹਿਗੁਰੂ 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 ਜਪਣਾ ਸ਼ੁਰੂ ਕਰ ਦੋਗੇ, ਉਸ ਵੇਲੇ ਕੀ ਹੋਵੇਗਾ? ਘਟ ਘਟ ਨਦਰੀ ਆਇਆ। ਫਿਰ ਸਾਰਿਆਂ ਘਟਾਂ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਖਸ਼ਾਤ ਨਜ਼ਰ ਆਉਣਗੇ। ਉਹਦੀ ਜੋਤ ਜਿਹੜੀ ਹੈ ਖਾਲਸਾ ਜੀ ਸਾਰਿਆਂ ਦੇ ਵਿੱਚ ਨਜ਼ਰ ਆਵੇਗੀ, ਵੱਡਿਆਂ ਵਿੱਚ, ਛੋਟਿਆਂ ਵਿੱਚ, ਪਸ਼ੂਆਂ ਵਿੱਚ, ਪੰਛੀਆਂ ਵਿੱਚ, ਬਨਸਪਤੀ ਵਿੱਚ, ਰੁੱਖਾਂ ਵਿੱਚ, ਦਰਿਆਵਾਂ ਵਿੱਚ, ਪਹਾੜਾਂ ਵਿੱਚ, ਆਪਣੇ ਆਪ ਵਿੱਚ, ਸਾਰੇ ਥਾਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨਜ਼ਰ ਆਉਣਗੇ। ਕਿ ਹਾਜ਼ਰ ਹਜ਼ੂਰ ਹੈ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਧੰਨ ਕਲਗੀਧਰ ਸਵਾਮੀ ਮਹਾਰਾਜ ਸ੍ਰੀ ਜਾਪ ਸਾਹਿਬ ਜੀ ਦੀ ਬਾਣੀ ਵਿੱਚ ਬਚਨ ਕਰਦੇ। ਸੋ ਖਾਲਸਾ ਜੀ, ਦੁਕਾਲੰਗ ਪ੍ਰਨਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਮਹਾਰਾਜ ਕਹਿੰਦੇ ਤੇਰੇ ਤਾਂ ਭਾਈ ਸਦਾ ਹੀ ਅੰਗ ਸੰਗ ਹੈ। ਇਥੋਂ ਤੱਕ ਕਿ ਭਗਤ ਸਾਹਿਬਾਨ ਕਹਿੰਦੇ ਤੇਰੇ ਹੱਥਾਂ ਤੋਂ ਨੇੜੇ ਹੈ। ਬੰਦੇ ਦੇ ਸਰੀਰ ਦੇ ਉੱਤੇ ਖਾਲਸਾ ਜੀ ਹੱਥ ਸਭ ਤੋਂ ਨੇੜੇ ਨੇ। ਵੀ ਸਰੀਰ ਦੇ ਉੱਤੇ ਕੋਈ ਖਾਰਸ਼ ਹੋਈ ਉਸੇ ਵੇਲੇ ਉੱਥੇ ਪਹੁੰਚ ਜਾਂਦੇ, ਕੋਈ ਅੱਖ ਵਿੱਚ ਚੀਜ਼ ਪੈ ਗਈ ਉਸੇ ਵੇਲੇ ਹੱਥ ਕਾਰਜ ਕਰਦੇ, ਕਿਤੇ ਸਰੀਰ ਦੇ ਉੱਤੇ ਕੋਈ ਚੀਜ਼ ਕੱਟ ਜਾਵੇ ਉੱਥੇ ਉੱਥੇ ਉਸੇ ਵੇਲੇ ਪਹੁੰਚ ਜਾਂਦੇ। ਪਰ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਤੇਰੇ ਹੱਥਾਂ ਤੋਂ ਕਈ ਗੁਣਾ ਲਾਗੇ ਹੈ। ਪਰ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ, ਸਾਡੇ ਉੱਤੇ ਪ੍ਰਭਾਵ ਹੈ ਮਾਇਆ ਦਾ। ਮਹਾਰਾਜ ਸਾਨੂੰ ਬਚਾਉਣ ਵਾਲੇ, ਉਹੀ ਸਾਨੂੰ ਤਾਰਨ ਵਾਲੇ, ਕਿਉਂਕਿ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ, ਗੁਰ ਪ੍ਰਸਾਦੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਸੁਣੀ ਹੈ, ਗੁਰੂ ਨਾਨਕ ਸਾਹਿਬ ਜੀਆਂ ਦੇ ਬਚਨ ਸੁਣ ਲਏ ਨੇ, ਮਹਾਰਾਜ ਕਹਿੰਦੇ ਫਿਰ ਉਹ ਮੁੜ ਕੇ ਕਦੇ ਮਾਂ ਦੇ ਪੇਟ ਵਿੱਚ ਨਹੀਂ ਆਉਂਦੇ। ਤੇ ਖਾਲਸਾ ਜੀ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਜਿਹੜਾ ਹੈ ਨਾ, ਉਹ ਹੈ ਮਾਂ ਦੇ ਪੇਟ ਵਿੱਚ ਆਉਣਾ। ਚਾਹੇ ਉਹ ਮਾਂ ਕੋਈ ਵੀ ਹੋਵੇ, ਸੰਸਾਰ ਉੱਤੇ ਜਿੰਨੇ ਵੀ ਜਾਨਵਰ ਨੇ, ਜਿੰਨੇ ਵੀ ਪੰਛੀ ਨੇ ਬੱਚਿਆਂ ਨੂੰ ਜਨਮ ਦਿੰਦੇ, ਖਾਲਸਾ ਜੀ ਉਹ ਮਾਵਾਂ ਹੀ ਨੇ, ਉਹਨਾਂ ਦਾ ਗਰਭ ਹੀ ਹੈ, ਗਰਭ ਥਾਣੀ ਹੀ ਆਪਾਂ ਬਾਹਰ ਆਉਂਦੇ ਹਾਂ। ਪਰ ਮਹਾਰਾਜ ਕਹਿੰਦੇ ਇਹ ਗਰਭ ਵਿੱਚ ਆਉਣਾ ਬਹੁਤ ਦੁਖਦਾਈ ਹੈ। ਪਰ ਖਾਲਸਾ ਜੀ ਸਾਨੂੰ ਵਿਸਰ ਜਾਂਦਾ, ਕਿਉਂਕਿ ਸਾਨੂੰ ਉਹ ਸਮਾਂ ਚੇਤੇ ਨਹੀਂ ਬਚਪਨ ਵਾਲਾ।
ਸਾਨੂੰ ਆਪਣਾ ਇੱਕ ਸਾਲ ਅਸੀਂ ਕਿੱਦਾਂ ਕੱਢਿਆ, ਦੂਜਾ ਸਾਲ ਕਿੱਦਾਂ ਕੱਢਿਆ, ਸਾਨੂੰ ਚੇਤੇ ਨਹੀਂ ਹੈ ਬਹੁਤਾ। ਸਾਨੂੰ ਹੋਸ਼ ਆਉਂਦੀ ਹੈ ਜਾ ਕੇ ਸੱਤਵੇਂ ਅੱਠਵੇਂ ਸਾਲ 'ਚ, ਦਸਵੇਂ ਸਾਲ 'ਚ, ਉਹ ਤੋਂ ਬਾਅਦ ਸਾਨੂੰ ਸਾਰੀਆਂ ਗੱਲਾਂ ਚੇਤੇ ਨੇ, ਪਰ ਉਹ ਤੋਂ ਪਹਿਲਾਂ ਜਿਹੜੇ ਦਸ ਸਾਲ ਉਹ ਚੇਤੇ ਨਹੀਂ ਹੁੰਦੇ। ਇਸੇ ਪ੍ਰਕਾਰ ਸਾਨੂੰ ਨੌ ਮਹੀਨੇ ਨਹੀਂ ਚੇਤੇ ਜਿਹੜੇ ਅਸੀਂ ਮਾਂ ਦੇ ਪੇਟ ਵਿੱਚ ਕੱਢੇ ਨੇ। ਉਹਦੇ ਪਰਥਾਏ ਸਤਿਗੁਰੂ ਦੀ ਬਾਣੀ ਦੱਸਦੀ ਹੈ ਕਿ ਭਾਈ ਤੂੰ ਉੱਥੇ ਨਰਕ ਭੋਗਿਆ ਹੈ। ਪਰ ਖਾਲਸਾ ਜੀ ਉੱਥੇ ਇਹ ਜਿਹੜੀ ਜਿੰਦ ਸੀ ਇਹ ਪੁੱਠੀ ਲਮਕੀ ਹੋਈ ਅੱਗ ਦੇ ਦਰਿਆ ਵਿੱਚ, ਉਹ ਮਾਂ ਦਾ ਪੇਟ ਜਿਹੜਾ ਹੈ ਉੱਥੇ ਜਠਰ ਅਗਨ ਹੈ ਖਾਲਸਾ ਜੀ, ਅੱਗ ਹੈ ਉੱਥੇ, ਤਾਂਹੀਓ ਸਾਡੀ ਰੋਟੀ ਪਚਦੀ ਹੈ, ਭੋਜਨ ਪਚਦਾ। ਉਹ ਅੱਗ ਦੇ ਵਿੱਚ ਪੁੱਠਾ ਲਮਕਿਆ ਹੋਇਆ ਤੇ ਖਾਲਸਾ ਜੀ ਸਵਾਸ ਸਵਾਸ ਵਾਹਿਗੁਰੂ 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 ਵਾਹਿਗੁਰੂ, ਇਹ ਧੁਨ ਮਹਾਰਾਜ ਕਹਿੰਦੇ ਤੇਰੀ ਚੱਲਦੀ ਹੈ। ਤੇ ਇਹ ਧੁਨ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਆਵਾਜ਼ ਨਾਲ ਤੇਰਾ ਜਿਹੜਾ ਸਰੀਰ ਹੈ ਉਹਨੂੰ ਦੁੱਖ ਨਹੀਂ ਵਿਆਪਦਾ, ਤੇਰੀ ਰੱਖਿਆ ਹੁੰਦੀ ਹੈ, ਤੇਰੀ ਰੱਖਿਆ ਪਰਮੇਸ਼ਰ ਕਰਦਾ ਹੈ। ਪਰ ਬੰਦਿਆ ਤੂੰ ਮਾਇਆ ਦੇ ਪ੍ਰਭਾਵ ਥੱਲੇ ਆ ਕੇ ਉਸ ਵਾਹਿਗੁਰੂ ਜੀ ਨੂੰ ਭੁੱਲ ਬੈਠਾ, ਉਹਨੂੰ ਨਾ ਵਿਸਾਰੀਏ। ਉਹ ਦਾਤਿਆਂ ਦਾ ਦਾਤਾ ਹੈ, ਸ਼ਾਹਾਂ ਦਾ ਸ਼ਾਹ ਹੈ ਖਾਲਸਾ ਜੀ, ਉਹ ਸਾਰਿਆਂ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਸੋ ਉਸ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੇ ਚਰਨੀ ਲੱਗ ਜਾਈਏ, ਸਤਿਗੁਰੂ ਦੀ ਬਾਣੀ ਦਾ ਅਭਿਆਸ ਕਰੀਏ, ਤੁਹਾਡਾ ਦਲਿੱਦਰ ਵੀ ਉਹਨੇ ਚੁੱਕ ਦੇਣਾ, ਉਹਨੇ ਗਰੀਬੀ ਵੀ ਚੁੱਕ ਦੇਣੀ ਆ, ਦੁੱਖ ਵੀ ਨਾਸ ਕਰ ਦੇਣੇ ਆ, ਆਪਣੇ ਹਿਰਦੇ ਵਿੱਚ ਮਹਾਰਾਜ ਨੇ ਵਸਾ ਵੀ ਲੈਣਾ। ਪਰ ਖਾਲਸਾ ਜੀ ਅਸੀਂ ਇੱਛਾਵਾਂ ਰੱਖ ਕੇ ਜਿਹੜਾ ਜਾਪ ਕਰਦੇ ਹਾਂ, ਇੱਛਾਵਾਂ ਰੱਖੀਆਂ ਹੋਈਆਂ ਕਈ ਵਾਰ ਸਾਡੇ ਵਾਸਤੇ ਉਹ ਮਾੜੀਆਂ ਹੁੰਦੀਆਂ। ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਕਈ ਵਾਰੀ ਉਹ ਵਸਤੂ ਨਹੀਂ ਦਿੰਦੇ ਤੇ ਅਸੀਂ ਉਹ ਵਸਤੂ ਨਾ ਮਿਲੇ ਤੇ ਮਹਾਰਾਜ ਨੂੰ ਵਿਸਾਰ ਦਿੰਦੇ ਹਾਂ। ਪਰ ਖਾਲਸਾ ਜੀ ਐਵੇਂ ਨਹੀਂ ਕਰਨਾ ਚਾਹੀਦਾ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਦੀ ਕਿਰਪਾ ਵਰਤੀ। ਸੋ ਖਾਲਸਾ ਜੀ ਇਹ ਹੱਡ ਬੀਤੀ ਜਿਹੜੀ ਹੈ ਇਹ ਇੱਕ ਛੋਟੀ ਜਿਹੀ ਬੱਚੀ ਹੈ, ਕਹਿ ਲਓ ਉਹਦੀ ਉਮਰ ਕੁਝ ਉੱਨੀ ਕੁ ਸਾਲ ਹੈ, ਅਠਾਰਾਂ ਉੱਨੀ ਸਾਲ ਬੱਚੀ ਹੀ ਹੈ। ਉਹਨੇ ਸੁਣਾਉਣਾ ਕੀਤੀ ਹੈ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਇਹ ਗੱਲ ਹੈ, ਹੁਣ ਦੀ ਗੱਲ ਨਹੀਂ ਹੈ, ਤਿੰਨ ਕੁ ਸਾਲ ਪਹਿਲਾਂ ਦੀ ਗੱਲ, ਜਿਵੇਂ ਹੁਣ ਪੱਚੀ ਹੈ ਤੇ ਲਾ ਲਓ ਤੇਈ ਦੀ ਗੱਲ ਹੋਵੇਗੀ ਜਾਂ ਬਾਈ ਦੀ ਗੱਲ ਹੋਵੇਗੀ। ਉਹ ਬੱਚੀ ਦੱਸਦੀ ਹੈ ਕਿ ਉਦੋਂ ਮੇਰੀ ਉਮਰ, ਹੁਣ ਮੈਂ ਉੱਨੀਆਂ ਦੀ ਹਾਂ ਤੇ ਉਦੋਂ ਮੈਂ ਸੋਲਾਂ ਕੁ ਸਾਲਾਂ ਦੀ ਸਾਂ, ਪੰਦਰਾਂ ਸੋਲਾਂ ਸਾਲਾਂ ਦੀ। ਕਹਿੰਦੇ ਮੈਂ ਆਪਣੇ ਮਾਂ ਪਿਓ ਦੀ ਇਕੱਲੀ ਇਕੱਲੀ ਧੀ ਹਾਂ, ਮੇਰਾ ਇੱਕ ਛੋਟਾ ਭਰਾ ਬਾਅਦ ਵਿੱਚ ਹੋਇਆ ਸੀ, ਉਹ ਪੂਰਾ ਹੋ ਗਿਆ। ਉਹ ਦੱਸਦੀ ਆ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਤੋਂ ਬਹੁਤ ਕੁਛ ਮਿਲਿਆ, ਉਹ ਬੱਚੀ ਨੇ ਦੱਸਿਆ ਖਾਲਸਾ ਜੀ। ਤੇ ਉਹ ਦੱਸਦੇ ਆ ਕਿ ਕੀ ਉਹਨਾਂ ਨਾਲ ਹੋਇਆ, ਕਿਵੇਂ ਉਹ ਹੱਡ ਬੀਤੀ ਬਣੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਤੇ ਉਹ ਛੋਟੀ ਜਿਹੀ ਬੱਚੀ ਕਹਿੰਦੀ ਆ ਕਿ ਸਾਡਾ ਨਾ ਮੇਰੇ ਨਾ ਤਾਂ ਦਾਦਾ ਜੀ ਆ ਨਾ ਦਾਦੀ ਜੀ ਆ, ਤੇ ਮੇਰੇ ਫਾਦਰ ਸਾਹਿਬ ਇਕੱਲੇ ਸੀ, ਇੱਕ ਇਹਨਾਂ ਦੀ ਭੈਣ ਸੀ, ਉਹ ਵਿਆਹੀ ਹੋਈ ਸੀ ਮੇਰੀ ਭੂਆ ਜੀ। ਤੇ ਮੇਰੇ ਮੇਰੇ ਬਾਪੂ ਦਾ ਡੈਡੀ ਦਾ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਮੈਂ ਹੋ ਗਈ ਸੀ ਦੂਜੇ ਸਾਲ, ਫਿਰ ਮੇਰਾ ਇੱਕ ਭਰਾ ਹੋਇਆ ਸੀ ਤਿੰਨ ਕੁ ਸਾਲਾਂ ਬਾਅਦ, ਉਹ ਪੂਰਾ ਹੋ ਗਿਆ ਸੀ, ਉਹ ਰਿਹਾ ਨਹੀਂ ਸੀ। ਉਸ ਤੋਂ ਬਾਅਦ ਮਹਾਰਾਜ ਨੇ ਸਾਨੂੰ ਕੋਈ ਹੋਰ, ਮੈਨੂੰ ਵੀਰ ਭੈਣ ਨਹੀਂ ਬਖਸ਼ਿਆ, ਮੈਂ ਇਕੱਲੀ ਸਾਂ ਤੇ ਮੈਨੂੰ ਪਰਿਵਾਰ ਮੇਰਾ ਪਾਲਦਾ ਸੀ।
ਫਿਰ ਇੱਕ ਦਿਨ ਅਚਾਨਕ ਕੀ ਹੁੰਦਾ ਕਿ ਵਾਹਿਗੁਰੂ ਜਾਣੇ, ਮੈਂ ਬੱਚੀ ਸਾਂ, ਮੈਨੂੰ ਕੋਈ ਬਹੁਤੀ ਨੌਲੇਜ ਨਹੀਂ ਸੀ, ਵੀ ਮਾਂ ਬਾਪ ਦੇ ਵਿੱਚ ਝਗੜਾ ਹੋਣ ਲੱਗ ਪਿਆ, ਬਹੁਤ ਜ਼ਿਆਦਾ ਝਗੜਾ ਹੋਣਾ। ਕਈ ਵਾਰ ਮੇਰੇ ਡੈਡ ਨੇ ਮੇਰੀ ਮੋਮ ਨੂੰ ਕੁੱਟ ਵੀ ਦੇਣਾ, ਤੇ ਪਰ ਇਹਦੇ ਵਿੱਚ ਮੈਂ ਉਹ ਦੱਸਦੀ ਆ ਕਿ ਸਾਰਾ ਕਸੂਰ ਜਿਹੜਾ ਸੀ ਉਹ ਮੇਰੀ ਨਾਨੀ ਜੀ ਦਾ ਸੀ। ਵੀ ਜਦੋਂ ਸਾਡੇ ਘਰ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਸੀ, ਉਹ ਗੱਲ ਸ਼ੁਰੂ ਹੁੰਦੀ ਸੀ ਨਾਨੀ ਦੇ ਕਹਿਣ ਤੇ। ਨਾਨੀ ਜੀ ਜ਼ਿਆਦਾ ਫੋਨ ਕਰਦੇ ਸੀ ਮੰਮੀ ਨੂੰ, ਉੱਥੋਂ ਫਿਰ ਵੇਖੋ ਖਾਲਸਾ ਜੀ, ਇਹ ਬੱਚੀ ਹੈ, ਕੋਈ ਬਹੁਤੀ ਉਮਰ ਤਾਂ ਨਹੀਂ ਹੈ ਨਾ, ਬਹੁਤੀ ਸਿਆਣੀ ਤਾਂ ਨਹੀਂ ਹੈ ਨਾ, ਮੈਚਿਓਰ ਤਾਂ ਨਹੀਂ ਨਾ ਉਹ ਬੱਚੀ, ਪਰ ਉਹ ਦੱਸਦੀ ਹੈ ਕਿ ਮੈਨੂੰ ਇੰਨੀ ਸਮਝ ਸੀ ਵੀ ਇਹ ਸਾਰੀ ਜਿਹੜੀ ਕਲਾ ਸਾਡੇ ਘਰ ਵਿੱਚ ਪੈਂਦੀ ਹੈ ਸਾਡੀ ਨਾਨੀ ਕਰਕੇ ਪੈਂਦੀ ਹੈ। ਤੇ ਮੈਂ ਇੱਕ ਬੇਨਤੀ ਕਰਦਾ ਅੱਜ ਦੀਆਂ ਕੁੜੀਆਂ ਨੂੰ, ਜਿਹੜੀਆਂ ਅੱਜ ਦੀਆਂ ਭੈਣਾਂ ਵਿਆਹੀਆਂ ਜਾਂਦੀਆਂ ਤੇ ਉਹ ਬੀਬੀਆਂ ਨੂੰ, ਖਾਲਸਾ ਜੀ ਆਪਣੀਆਂ ਬੱਚੀਆਂ ਨੂੰ ਲੋੜ ਮੁਤਾਬਕ ਫੋਨ ਕਰੋ। ਜੇ ਅੱਜ ਲੋੜ ਹੈ ਪੁੱਛਣਾ ਹਾਲ ਪੁੱਛ ਕੇ ਫੋਨ ਕੱਟ ਦਿਓ। ਜਦੋਂ ਤੁਸੀਂ ਕਿਸੇ ਦੇ ਘਰ ਦੇ ਨਨਵੇਂ ਲੈਣ ਲੱਗ ਪੈਂਦੇ ਹੋ ਨਾ, ਉਸ ਵੇਲੇ ਤੁਹਾਡੇ ਘਰ ਵਿੱਚ ਖਰਾਬੀ ਆਉਣੀ ਹੀ ਆਉਣੀ ਹੈ। ਤੁਹਾਡੀ ਕੁੜੀ ਦੇ ਘਰ ਵਿੱਚ ਦਿੱਕਤ ਆਵੇਗੀ ਹੀ ਆਵੇਗੀ। ਤੁਸੀਂ ਨਿਨਵੇਂ ਲੈਣੇ ਛੱਡ ਦਿਓ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਆਪ ਧੀ ਵਸਣ ਲੱਗ ਪੈਂਦੀ। ਜਦੋਂ ਖਾਲਸਾ ਜੀ ਸਵੇਰ ਤੋਂ ਲੈ ਕੇ ਤੁਹਾਡੇ ਘਰ ਕੀ ਹੋ ਰਿਹਾ, ਤੁਸੀਂ ਸਾਰਾ ਕੁਝ ਪਿੱਛੇ ਦੱਸੀ ਜਾਓ, ਤੇ ਉਹਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਜੇ ਦਸ ਸਲਾਹਾਂ ਚੰਗੀਆਂ ਨੇ ਤੇ ਦੋ ਸਲਾਹਾਂ ਮਾੜੀਆਂ ਦਿੱਤੀਆਂ ਗਈਆਂ, ਉਹ ਦਸ ਦੀਆਂ ਦਸ ਮਿੱਟੀ ਹੋ ਜਾਣੀਆਂ, ਦੋ ਸਲਾਹਾਂ ਮਾੜੀਆਂ ਨੇ ਤੁਹਾਡੇ ਤੇ ਅਸਰ ਕਰਨਾ। ਸੋ ਜੇ ਆਪਣਾ ਘਰ ਬਚਾਉਣਾ ਚਾਹੁੰਦੀਆਂ ਜੇ ਮਾਈਓ ਭੈਣੋ, ਤੇ ਆਪਣੇ ਆਪ ਨੂੰ ਸੁਧਾਰੋ, ਆਪਣੇ ਘਰ ਨੂੰ, ਆਪਣੇ ਪਤੀ ਦੇ ਘਰ ਨੂੰ ਆਪਣਾ ਅਸਲੀ ਘਰ ਸਮਝ ਕੇ ਆਪਣੀ ਮਾਤਾ ਨੂੰ ਡਾਂਟੋ। ਜਿੱਥੇ ਤੁਹਾਡੀ ਮਾਤਾ ਕਹਿੰਦੀ ਆ ਵੀ ਨਹੀਂ ਤੂੰ ਇੱਦਾਂ ਕਰਕੇ ਵੇਖ, ਜੇ ਅਗਲੇ ਇੱਦਾਂ ਕਰਦੇ ਤੂੰ ਇੱਦਾਂ ਕਰ, ਉੱਥੇ ਡਾਂਟੋ ਉਹਨਾਂ ਨੂੰ, ਕਿਉਂਕਿ ਤੁਹਾਡੀ ਸਾਰੀ ਜ਼ਿੰਦਗੀ ਉਸੇ ਘਰ ਵਿੱਚ ਲੰਘਣੀ ਹੁੰਦੀ ਹੈ ਜਿੱਥੇ ਤੁਸੀਂ ਵਿਆਹੀਆਂ ਆ ਗਈਆਂ ਹੋ। ਜੇ ਤੁਸੀਂ ਵੀਹ ਸਾਲ ਪੱਚੀ ਸਾਲ ਉੱਥੇ ਕੱਢ ਆਈ ਹੋ ਦੂਜੇ ਘਰੇ, ਫਿਰ ਇੱਥੇ ਤੁਸੀਂ ਪੈਂਤੀ ਸਾਲ, ਪੰਤਾਲੀ ਸਾਲ, ਪੈਂਹਠ ਸਾਲ ਤੇ ਸੌ ਸਾਲ ਜ਼ਿੰਦਗੀ ਕੱਢਣੀ ਹੁੰਦੀ ਹੈ। ਸੋ ਉਸ ਘਰ ਦਾ ਰਸਤਾ ਪੱਧਰਾ ਕਰਿਆ ਕਰੋ, ਨਾ ਕਿ ਪਿੱਛੇ ਨੂੰ ਪੱਧਰਾ ਕਰਿਆ ਕਰੋ। ਸੋ ਇਸ ਕਰਕੇ ਇਹ ਬੇਨਤੀ ਹੈ। ਤੇ ਇਹ ਬੱਚੀ ਨੇ ਦੱਸਣਾ ਕੀਤਾ ਕਿ ਮੇਰੇ ਨਾਨੀ ਜੀ ਦੇ ਕਰਕੇ ਦਿੱਕਤ ਹੁੰਦੀ ਸੀ। ਫਿਰ ਹੁੰਦਿਆਂ ਹੁੰਦਿਆਂ ਇੱਕ ਦਿਨ ਕੀ ਹੁੰਦਾ, ਮੇਰੇ ਮੰਮੀ ਜਿਹੜੇ ਸੀ ਉਹ ਮੈਨੂੰ ਲੈ ਕੇ ਨਾਲ ਤੇ ਆਪਣੇ ਮੈਂ ਨਾਨਕੇ ਘਰ ਆ ਗਈ। ਮੇਰੇ ਪਿਤਾ ਜੀ ਡੈਡੀ ਮੇਰੇ ਇਕੱਲੇ ਰਹਿ ਗਏ ਉੱਥੇ, ਤੇ ਸਾਡਾ ਇੱਦਾਂ ਹੀ ਝਗੜਾ ਹੋ ਗਿਆ, ਛੱਡ ਛਡਈਆ ਹੋ ਗਿਆ ਵੀ ਤਲਾਕ ਨਹੀਂ ਹੋਇਆ, ਮੇਰੇ ਫਾਦਰ ਸਾਹਿਬ ਨੇ ਸਾਈਨ ਨਹੀਂ ਕੀਤੇ, ਕੁਛ ਨਹੀਂ ਕੀਤਾ। ਉਹਨੂੰ ਇਹਨਾਂ ਨੇ ਬਹੁਤ ਤੰਗ ਕੀਤਾ। ਉਹ ਬੱਚੀ ਦੱਸਦੀ ਆ ਵੀ ਮੇਰੇ ਨਾਨਕੇ ਪਰਿਵਾਰ ਨੇ ਬਹੁਤ ਤੰਗ ਕੀਤਾ ਮੇਰੇ ਪਿਤਾ ਜੀ ਨੂੰ। ਜਦੋਂ ਬਹੁਤ ਜ਼ਿਆਦਾ ਤੰਗ ਕੀਤਾ, ਉਹ ਹੌਲੀ ਹੌਲੀ ਡਿਪਰੈਸ਼ਨ 'ਚ ਜਾਣ ਲੱਗ ਪਏ। ਤੇ ਮੈਂ ਕਈ ਵਾਰ ਉਹਨਾਂ ਨੂੰ ਮਿਲਣਾ, ਕਿਤੇ ਬਾਹਰ ਮਿਲਣਾ, ਇਹ ਮੈਨੂੰ ਮਿਲਣ ਨਹੀਂ ਸੀ ਦਿੰਦੇ, ਨਾ ਗੱਲ ਕਰਨ ਦਿੰਦੇ ਸੀ। ਇੱਦਾਂ ਕਰਦਿਆਂ ਕਰਦਿਆਂ ਪਰ ਮੇਰੀ ਮਾਂ ਦੇ ਹਿਰਦੇ ਵਿੱਚ ਫਿਰ ਵੀ ਪ੍ਰੇਮ ਸੀ ਬਾਪੂ ਵਾਸਤੇ ਵੀ ਨਹੀਂ, ਵੀ ਉਹ ਘਰੇ ਮੈਨੂੰ ਜਾਣਾ ਚਾਹੀਦਾ, ਵੀ ਉਹ ਇਕੱਲਾ ਕੌਣ ਰੋਟੀ ਦਿੰਦਾ ਹੋਊਗਾ ਉਹਨੂੰ। ਇੱਦਾਂ ਕਈ ਵਾਰੀ ਉਹਨੇ ਮੇਰੇ ਨਾਲ ਮੇਰੀ ਮਾਂ ਨੇ ਗੱਲਾਂ ਕਰਨੀਆਂ, ਪਰ ਸਾਡੀ ਨਾਨੀ ਨਾਨੇ ਨੇ ਨਾ ਉਹਨਾਂ ਨੂੰ ਕਹਿਣਾ ਨਹੀਂ ਤੈਨੂੰ ਉੱਥੇ ਜਾਣ ਨਹੀਂ ਦੇਣਾ, ਤੂੰ ਉੱਥੇ ਕੀ ਕਰਨਾ, ਤੂੰ ਇੱਥੇ ਰਹਿ। ਪਰ ਖਾਲਸਾ ਜੀ ਐਵੇਂ ਨਹੀਂ ਕਰਨਾ ਚਾਹੀਦਾ, ਮੱਤ ਦੇਣੀ ਚਾਹੀਦੀ ਆ ਆਪਣੇ ਬੱਚਿਆਂ ਨੂੰ ਚੰਗੀ।
ਸੋ ਇਸੇ ਪ੍ਰਕਾਰ ਉਹ ਬੱਚੀ ਦੱਸਦੀ ਹੈ, ਕਹਿੰਦੇ ਮੈਂ ਨਾ ਇੱਦਾਂ ਸਕੂਲ ਜਾਂਦੀ ਸਾਂ ਤੇ ਉੱਥੇ ਮੇਰੇ ਸਕੂਲ ਦੇ ਵਿੱਚ ਨਾ ਦੋ ਕੁੜੀਆਂ ਜੁੜਵਾ ਸੀਗੀਆਂ, ਅੰਮ੍ਰਿਤਧਾਰੀ ਬਾਣੀ ਪੜ੍ਹਦੀਆਂ ਹੁੰਦੀਆਂ ਸੀ ਉਹ, ਤੇ ਸਿਰ ਤੇ ਦਸਤਾਰ ਸਜਾਉਂਦੀਆਂ ਸੀ, ਤੇ ਉਹ ਬਹੁਤ ਬਾਣੀ ਉਹਨਾਂ ਦੇ ਘਰ ਵਿੱਚ ਚੱਲਦੀ ਸੀ। ਉਹਨਾਂ ਦੇ ਫਾਦਰ ਸਾਹਿਬ ਗ੍ਰੰਥੀ ਸਿੰਘ ਸੀ, ਤੇ ਉਹਨਾਂ ਨੇ ਜਦੋਂ ਸਕੂਲੇ ਆਉਣਾ, ਜਦੋਂ ਕੋਈ ਪੇਪਰ ਹੋਣ ਲੱਗਣਾ, ਟੈਸਟ ਹੋਣ ਲੱਗਣਾ, ਉਹਨਾਂ ਨੇ ਮੂਲ ਮੰਤਰ ਦਾ ਜਾਪ ਕਰਨਾ ਤੇ ਕਹਿਣਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਵਧੀਆ ਨੰਬਰ ਆ ਜਾਣ। ਕਹਿੰਦੇ ਮੈਂ ਉਹਨਾਂ ਦੀ ਸੰਗਤ 'ਚ ਰਹਿਣ ਲੱਗ ਪਈ, ਜਿੱਦਾਂ ਮੇਰੀਆਂ ਫਰੈਂਡ ਬਣ ਗਈਆਂ। ਇੱਦਾਂ ਕਰਦਿਆਂ ਕਰਦਿਆਂ ਮੈਨੂੰ ਹੌਲੀ ਹੌਲੀ ਪਤਾ ਲੱਗਣ ਲੱਗਾ ਕਿ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰੀਏ ਤੇ ਜ਼ਰੂਰ ਪੂਰੀ ਹੁੰਦੀ ਆ। ਕਹਿੰਦੇ ਵੀ ਮੈਂ ਮਹਾਰਾਜ ਨੂੰ ਇੱਦਾਂ ਯਾਦ ਕਰਦੇ ਰਹਿਣਾ ਤੇ ਮੈਂ ਇਹੋ ਗੱਲ ਕਹਿਣੀ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ ਮੇਰਾ ਮਹਾਰਾਜ ਮੇਰਾ ਮੈਂ ਡੈਡੀ ਦੇ ਘਰ ਚਲੀ ਜਾਵਾਂ, ਵੀ ਮੈਂ ਆਪਣੇ ਪਿੰਡ ਚਲੀ ਜਾਵਾਂ, ਮੇਰੀ ਮੰਮੀ ਤੇ ਮੈਂ ਆਪਣੇ ਡੈਡੀ ਕੋਲੇ ਚਲੇ ਜਾਈਏ। ਇਹੋ ਕਹਿੰਦੀ ਮੈਂ ਅਰਦਾਸ ਕਰਨੀ। ਤੇ ਫਿਰ ਉਸ ਤੋਂ ਬਾਅਦ ਬੱਚੀ ਕਹਿੰਦੀ ਆ ਕਿ ਹੌਲੀ ਹੌਲੀ ਮੈਨੂੰ ਸਮਝ ਆਉਣ ਲੱਗੀ ਵੀ ਇੱਦਾਂ ਬਾਬਾ ਦੀਪ ਸਿੰਘ ਸਾਹਿਬ ਨੂੰ ਕਿੱਦਾਂ ਯਾਦ ਕਰੀਦਾ, ਕੀ ਕਰੀਦਾ, ਕੀ ਕਰਾਂ ਮੈਂ। ਕਹਿੰਦੀ ਫਿਰ ਮੈਂ ਉਸ ਤੋਂ ਬਾਅਦ ਨਾ ਮੈਨੂੰ ਉਹਨਾਂ ਨੇ ਦੱਸਿਆ ਵੀ ਤੂੰ ਨਾ ਸਵੇਰੇ ਉੱਠ ਕੇ ਟਾਈਮ ਨਾਲ ਤੇ ਮੂਲ ਮੰਤਰ ਦਾ ਜਾਪ ਕਰਿਆ ਕਰਨਾ ਤੇ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰਨਾ, ਜ਼ਰੂਰ ਤੇਰੇ ਤੇ ਕਿਰਪਾ ਹੋਊ, ਜੋ ਤੂੰ ਚਾਹੇਂਗੀ ਤੈਨੂੰ ਮਿਲੂਗੀ। ਇੱਦਾਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ। ਤੇ ਉਹ ਜਿਹੜੀ ਬੱਚੀ ਸੀ ਨਾ, ਉਹਨੇ ਸਵੇਰੇ ਉੱਠਣਾ ਸ਼ੁਰੂ ਕਰਤਾ ਚਾਰ ਵਜੇ। ਚਾਰ ਵਜੇ ਉਹਨੇ ਉੱਠਣਾ ਹੀ ਉੱਠਣਾ, ਤੇ ਚਾਰ ਵਜੇ ਉੱਠ ਕੇ ਉਹਨੇ ਬਹਿ ਕੇ ਫਿਰ ਮੂਲ ਮੰਤਰ ਦਾ ਪਾਠ ਕਰਨਾ। ਜਿੱਦਾਂ ਮੂਲ ਮੰਤਰ ਕਰ ਲਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਹਿੰਦੇ ਮੈਂ ਇੱਦਾਂ ਕਰਕੇ ਬੋਲਣਾ, ਨਾਲੇ ਮੂਲ ਮੰਤਰ ਬੋਲਣਾ, ਨਾਲੇ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਣਾ। ਇੱਦਾਂ ਕਹਿੰਦੇ ਕਰਦਿਆਂ ਕਰਦਿਆਂ ਮਹਾਰਾਜ ਦੀ ਕਿਰਪਾ ਹੋਈ, ਵਾਹਵਾ ਦੋ ਢਾਈ ਮਹੀਨੇ ਮੈਂ ਇੱਦਾਂ ਕਰਦੀ ਰਹੀ। ਢਾਈਆਂ ਕੁ ਮਹੀਨਿਆਂ ਬਾਅਦ ਮੈਂ ਨਾ ਸਵੇਰੇ ਉੱਠ ਕੇ ਨਾ ਪਾਠ ਇੱਦਾਂ ਮੂਲ ਮੰਤਰ ਪੜ੍ਹਦੀ, ਮੈਨੂੰ ਬੜਾ ਰੋਣ ਆਇਆ, ਬੈਰਾਗ ਬੜਾ ਆਇਆ, ਜਿੱਦਾਂ ਇੱਦਾਂ ਲੱਗਾ ਕਿ ਬਾਬਾ ਦੀਪ ਸਿੰਘ ਸਾਹਿਬ ਮੇਰੇ ਕੋਲ ਖੜ੍ਹੇ ਹੋਣ। ਮੈਨੂੰ ਬੈਰਾਗ ਬਹੁਤ ਆਇਆ। ਕਹਿੰਦੇ ਮੈਂ ਬੈਰਾਗ ਦੇ ਵਿੱਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੁਸੀਂ ਹੈਗੇ ਹੋ, ਜੇ ਤੁਸੀਂ ਮੇਰੀ ਸੁਣਦੇ ਹੋ ਤੇ ਮੇਰੇ ਤੇ ਕਿਰਪਾ ਕਰੋ ਮਹਾਰਾਜ, ਮੈਂ ਆਪਣੇ ਡੈਡੀ ਦੇ ਘਰ ਚਲੀ ਜਾਵਾਂ, ਵੀ ਮੈਂ ਆਪਣੇ ਡੈਡੀ ਕੋਲੇ ਰਹਿਣਾ ਚਾਹੁੰਦੀ ਹਾਂ, ਵੀ ਮੇਰੀ ਮੰਮੀ ਤੇ ਮੈਂ ਅਸੀਂ ਉਸੇ ਘਰ ਚਲੇ ਜਾਈਏ ਜਿੱਥੇ ਅਸੀਂ ਰਹਿੰਦੇ ਸੀ, ਮਹਾਰਾਜ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਇੱਦਾਂ ਖਾਲਸਾ ਜੀ ਉਹ ਛੋਟੀ ਜਿਹੀ ਬੱਚੀ ਅਰਦਾਸ ਕਰਦੀ ਰਹੀ। ਕਹਿੰਦੇ ਮਹਾਰਾਜ ਦੀ ਉਹ ਦੱਸਦੀ ਆ ਵੀ ਮਹਾਰਾਜ ਦੀ ਐਸੀ ਕਿਰਪਾ ਹੋਈ, ਜਿਸ ਦਿਨ ਮੈਂ ਅਰਦਾਸ ਕੀਤੀ ਨਾ, ਉਸ ਦਿਨ ਮੇਰੇ ਡੈਡੀ ਦੇ ਸਾਡੇ ਘਰੇ ਮੰਮੀ ਦੇ ਫੋਨ ਤੇ ਬਹੁਤ ਫੋਨ ਆਏ, ਬਹੁਤ ਜ਼ਿਆਦਾ ਫੋਨ ਆਏ, ਪਰ ਮੇਰੀ ਮੰਮੀ ਨੇ ਚੱਕਿਆ ਨਹੀਂ। ਕਹਿੰਦੇ ਫਿਰ ਮੈਂ ਰਾਤ ਨੂੰ ਨਾ ਸ਼ਾਮਾਂ ਵੇਲੇ ਚੋਰੀ ਫੋਨ ਕੀਤਾ, ਲਾਇਆ, ਆਪਣੇ ਡੈਡੀ ਨਾਲ ਗੱਲ ਕੀਤੀ, ਮੈਂ ਦੱਸਿਆ ਇੱਦਾਂ ਇੱਦਾਂ। ਉਹ ਕਹਿੰਦਾ ਵੀ ਮੈਂ ਪੁੱਤ ਤੈਨੂੰ ਲੈਣ ਆਊ ਆਊਂਗਾ, ਮੈਂ ਆਊਂਗਾ ਕੱਲ੍ਹ ਨੂੰ। ਤੇ ਮੈਂ ਕਹਿੰਦੀ ਅਰਦਾਸ ਕੀਤੀ, ਮੇਰਾ ਅਗਲੇ ਦਿਨ ਮੇਰੇ ਡੈਡੀ ਹੁਣੀ ਘਰੇ ਆ ਗਏ।
ਡੈਡੀ ਘਰੇ ਆਏ, ਉਹਨਾਂ ਨੇ ਆ ਕੇ ਕਿਹਾ ਵੀ ਮੈਂ ਭਾਈ ਮਾਫੀ ਮੰਗਦਾ ਵੀ ਜੇ ਮੇਰੇ ਕੋਲੋਂ ਕੋਈ ਗਲਤੀ ਹੋਈ ਮੈਂ ਮਾਫੀ ਮੰਗ ਲੈਣਾ, ਪਰ ਤੁਸੀਂ ਤੋਰੋ ਵੀ ਮੇਰੇ ਬੱਚਾ ਤੇ ਮੇਰੀ ਘਰ ਵਾਲੀ ਮੇਰੇ ਘਰ ਆਵੇ। ਫਿਰ ਮੇਰੀ ਨਾਨੀ ਨੇ ਕਹਿਣਾ ਕੀਤਾ ਨਹੀਂ ਅਸੀਂ ਨਹੀਂ ਤੋਰਨੀ, ਇੱਦਾਂ ਉੱਦਾਂ ਬਹੁਤ ਕੁਛ ਬੋਲਿਆ। ਕਹਿੰਦੇ ਫਿਰ ਮੈਂ ਉਸ ਉਦੋਂ ਮੈਨੂੰ ਪਤਾ ਨਹੀਂ ਕੀ ਹੋਇਆ, ਜਿੱਦਾਂ ਬਾਬਾ ਦੀਪ, ਮੈਂ ਨਾ ਹਿਰਦੇ ਵਿੱਚ ਇਹੋ ਕਰਦੀ ਸਾਂ ਮਨ ਵਿੱਚ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਕਹਿੰਦੇ ਮੇਰੇ ਡੈਡੀ, ਮੇਰੇ ਨਾਨੀ ਤੇ ਮੇਰੇ ਮੰਮੀ ਹੁਣੀ ਗੱਲਾਂ ਕਰਦੇ ਸੀ, ਮੈਂ ਇੱਕ ਸਾਈਡ ਤੇ ਬੈਠੀ ਇਹੋ ਹੀ ਕਰੀ ਜਾਂਦੀ ਹਾਂ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ। ਕਹਿੰਦੇ ਪਤਾ ਨਹੀਂ ਮੇਰੇ ਮਨ ਵਿੱਚ ਕੀ, ਮੇਰੇ ਹਿਰਦੇ ਵਿੱਚ ਜੋਸ਼ ਆਇਆ। ਕਹਿੰਦੀ ਮੈਂ ਉੱਠ ਕੇ ਗਈ, ਮੈਂ ਜਾ ਕੇ ਆਪਣੀ ਨਾਨੀ ਨੂੰ ਸਿੱਧਾ ਕਹਿ ਤਾ ਵੀ ਮੈਂ ਤੇਰੇ ਘਰੇ ਨਹੀਂ ਰਹਿਣਾ ਚਾਹੁੰਦੀ, ਤੂੰ ਸਹੀ ਨਹੀਂ ਹੈਗੀ, ਮੈਂ ਤੇਰੇ ਘਰੇ ਨਹੀਂ ਰਹਿਣਾ ਚਾਹੁੰਦੀ, ਮੈਂ ਆਪਣੇ ਡੈਡੀ ਨਾਲ ਜਾਣਾ ਆ, ਮੈਂ ਆਪਣੇ ਡੈਡੀ ਨਾਲ ਹੀ ਜਾਊਂਗੀ। ਕਹਿੰਦੀ ਮੈਂ ਉਹਨੂੰ ਬਹੁਤ ਜ਼ਿਆਦਾ ਜਿੱਦਾਂ ਗੁੱਸੇ 'ਚ ਬੋਲੀ ਤੇ ਕਹਿੰਦੇ ਮੇਰੀ ਮੰਮੀ ਵੀ ਉਦੋਂ ਰੋਣ ਲੱਗ ਪਏ। ਤੇ ਐਡੀ ਮਹਾਰਾਜ ਦੀ ਕਿਰਪਾ ਹੋਈ ਵੀ ਮੇਰੀ ਨਾਨੀ ਕੁਛ ਨਹੀਂ ਬੋਲੀ ਤੇ ਮੇਰੇ ਡੈਡੀ ਨੇ ਕਿਹਾ ਵੀ ਤੁਸੀਂ ਆਪਣਾ ਸਮਾਨ ਬੰਨੋ, ਆਪਾਂ ਚੱਲੀਏ। ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ। ਮੇਰੀ ਉਹ ਅਰਦਾਸਾਂ ਸੀ ਜਿਹੜੀ ਮੈਂ ਉੱਠ ਕੇ ਸਵੇਰੇ ਕਰਦੀ ਸਾਂ, ਮੂਲ ਮੰਤਰ ਕਰਦੀ ਸਾਂ, ਬਾਅਦ ਵਿੱਚ ਬਾਬਾ ਦੀਪ ਸਿੰਘ ਅੱਗੇ ਇਹੀ ਅਰਦਾਸ ਕਰਦੀ ਸਾਂ ਤੇ ਬਾਬਾ ਜੀ ਨੇ ਮੇਰੀ ਸੁਣੀ, ਫਿਰ ਅਸੀਂ ਆਪਣੇ ਘਰੇ ਚਲੇ ਗਏ। ਉਹ ਖਾਲਸਾ ਜੀ ਇੱਕ ਛੋਟੀ ਜਿਹੀ ਬੱਚੀ ਨੇ ਇਹ ਗੱਲ ਸੁਣਾਈ ਆ, ਵੇਖੋ ਉਹਦਾ ਪ੍ਰੇਮ ਬਣਿਆ ਹੋਇਆ, ਉਹਦਾ ਬਾਬਾ ਦੀਪ ਸਿੰਘ ਸਾਹਿਬ ਤੇ ਪ੍ਰੇਮ ਬਣ ਗਿਆ, ਸ਼ਰਧਾ ਬਣ ਗਈ, ਉਹਨੂੰ ਯਕੀਨ ਹੋ ਗਿਆ ਕਿ ਮੇਰੇ ਬਾਬਾ ਦੀਪ ਸਿੰਘ ਸਾਹਿਬ ਮੈਨੂੰ ਜ਼ਰੂਰ ਇਹ ਕਰਕੇ ਦੇਣਗੇ। ਤੇ ਮਹਾਰਾਜ ਨੇ ਕਿਰਪਾ ਕੀਤੀ ਖਾਲਸਾ ਜੀ, ਵੇਖੋ ਉਹ ਛੋਟੀ ਜਿਹੀ ਬੱਚੀ ਤੇ, ਤੇ ਉਹਦੇ ਕਾਜ ਸਵਾਰੇ, ਤੇ ਉਹ ਆਪਣੇ ਘਰ ਚਲੀ ਗਈ। ਤੇ ਉਹ ਹੁਣ ਉੱਨੀਆਂ ਕੁ ਸਾਲਾਂ ਦੀ ਹੈ। ਕਹਿੰਦੀ ਵੀ ਹੁਣੇ ਅਸੀਂ ਹੁਣ ਵਧੀਆ ਤਰ੍ਹਾਂ ਰਹਿੰਦੇ ਹਾਂ, ਮੈਂ ਹੁਣ ਵੀ ਸਵੇਰੇ ਉੱਠਦੀ ਹਾਂ ਚਾਰ ਵਜੇ, ਚਾਰ ਵਜੇ ਸਵਾ ਚਾਰ ਵਜੇ ਉੱਠ ਕੇ ਮੈਂ ਮੂਲ ਮੰਤਰ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਜਾ- ਨਾਮ ਜਪਦੀ ਹਾਂ। ਤੇ ਮੇਰੇ ਫਾਦਰ ਸਾਹਿਬ ਵੀ ਮਹਾਰਾਜ ਦੀ ਕਿਰਪਾ ਨਾਲ ਬਾਣੀ ਸਵੇਰੇ ਉੱਠ ਕੇ ਸਾਡੇ ਕ- ਮੈਂ ਜਦੋਂ ਉੱਠਣ ਲੱਗ ਪਈ ਉਹ ਵੀ ਉੱਠਦੇ ਆ, ਮੇਰੀ ਮੰਮੀ ਵੀ ਉੱਠ ਪੈਂਦੇ ਆ। ਹੁਣ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਹਫ਼ਤੇ 'ਚ ਇੱਕ ਵਾਰ ਜਾਣਾ ਹੀ ਹੁੰਦਾ, ਅਸੀਂ ਉੱਥੇ ਹੋ ਕੇ ਆਉਣਾ ਹੁੰਦਾ। ਸੋ ਮਹਾਰਾਜ ਦੀ ਕਿਰਪਾ ਨਾਲ, ਸਤਿਗੁਰਾਂ ਦੀ ਕਿਰਪਾ ਨਾਲ ਜਿਹੜਾ ਰਿਸ਼ਤਾ ਸਾਡਾ ਖਰਾਬ ਹੋਇਆ ਸੀ ਮੇਰੀ ਮੰਮੀ ਡੈਡੀ ਦਾ, ਉਹ ਮਹਾਰਾਜ ਦੀ ਕਿਰਪਾ ਨਾਲ ਜੁੜ ਗਿਆ। ਇੱਕ ਛੋਟੀ ਜਿਹੀ ਬੱਚੀ ਨੇ ਖਾਲਸਾ ਜੀ ਵੇਖੋ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਕਰ ਕਰਕੇ ਆਪਣਾ ਘਰ ਜਿਹੜਾ ਸੀ ਉਹ ਬਚਾਇਆ, ਆਪਣੇ ਮੰਮੀ ਡੈਡੀ ਦਾ ਘਰ ਬਚਾਇਆ। ਤੇ ਸਾਰਾ ਮਹਾਰਾਜ ਦੀ ਕਿਰਪਾ ਸਦਕਾ ਉਹ ਜਿਹੜਾ ਉਹਦਾ ਕੀਤਾ ਹੋਇਆ ਜਪ ਤਪ ਸੀ ਉਹਦਾ ਫਲ ਉਹਨਾਂ ਨੂੰ ਮਿਲਿਆ। ਸੋ ਮਹਾਰਾਜ ਕਿਰਪਾ ਕਰਦੇ ਆ ਭਾਈ, ਸਤਿਗੁਰ ਮਿਹਰਾਂ ਵਰਤਾਉਂਦੇ ਆ, ਦੀਨ ਦੁਨੀ ਦੇ ਮਾਲਕ ਸਤਿਗੁਰੂ ਸਭ ਕੁਝ ਕਰਨ ਦੇ ਸਮਰੱਥ ਹੈ। ਤੇ ਮੇਰੀ ਵੀ ਇਹੀ ਅਰਦਾਸ ਹੈ ਸੰਗਤ ਜੀ, ਆਪ ਵੀ ਕਰਨਾ ਕਿ ਉਹ ਬੱਚੀ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਉਹਦੇ ਹਿਰਦੇ ਵਿੱਚ ਸ਼ਹੀਦਾਂ ਪ੍ਰਤੀ ਪ੍ਰੇਮ ਰਵੇ। ਆਪਣੇ ਬੱਚਿਆਂ ਨੂੰ ਸਿਖਾਓ ਕਿ ਗੁਰੂ ਤੁਹਾਨੂੰ ਸਭ ਕੁਝ ਦੇ ਸਕਦਾ ਹੈ। ਜਦੋਂ ਖਾਲਸਾ ਜੀ ਛੋਟੇ ਹੁੰਦੇ ਆਪਣੇ ਬੱਚਿਆਂ ਨੂੰ ਸਿਖਾ ਦਿਓਗੇ ਤੇ ਤੁਹਾਡੇ ਬੱਚੇ ਹਮੇਸ਼ਾ ਮਹਾਰਾਜ ਅਗਾੜੀ ਅਰਦਾਸ ਕਰਨਗੇ ਤੇ ਮਹਾਰਾਜ ਫਿਰ ਉਹ ਅਰਦਾਸ ਨੂੰ ਸਦਾ ਪੂਰੀ ਕਰਨਗੇ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ। ਖਾਲਸਾ ਜੀ ਇਹ ਸੀ ਹੱਡ ਬੀਤੀ, ਮਹਾਰਾਜ ਕਿਰਪਾ ਕਰਨ। ਸੋ ਇੱਕ ਦਾਸ ਨੇ ਬੇਨਤੀ ਕਰਨੀ ਹੈ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਕਿ ਦਾਸ ਅੱਜ ਸੁਲਤਾਨਪੁਰ ਸਾਹਿਬ ਵੱਲ ਗਿਆ ਸੀ। ਇੱਕ ਪਿੰਡ ਹੈ ਖਾਲਸਾ ਜੀ ਅਹਾਲੀ ਖੁਰਦ, ਉੱਥੇ ਮਹਾਰਾਜ ਦੀ ਕਿਰਪਾ ਸਦਕਾ ਅੱਜ ਸਵੇਰ ਦੇ ਗਏ ਹੋਏ ਸਾਂ। ਉੱਥੇ ਖਾਲਸਾ ਜੀ ਇੱਕ ਫਿਰੋਜ਼ਪੁਰ ਦੀ ਐਨ ਜੀ ਓ ਆਈ ਸੀਗੀ, ਕਿਸੇ ਪਰਿਵਾਰ ਨੂੰ, ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਤੇ ਉਹਨਾਂ ਦੇ ਤਿੰਨ ਭੁਜੰਗੀ ਨੇ। ਤੇ ਉਹ ਖਾਲਸਾ ਜੀ ਜਿਹੜਾ ਪਿੰਡ ਹੈ ਨਾ, ਉਹ ਦਰਿਆ ਦੇ ਬਿਲਕੁਲ ਕੰਢੇ ਤੇ ਹੈ, ਉਸ ਸੁਲਤਾਨਪੁਰ ਸਾਹਿਬ ਤੋਂ ਚੌਦਾਂ ਕਿਲੋਮੀਟਰ ਦੂਰ ਹੈ ਤੇ ਹੈ ਦਰਿਆ ਵੱਲ ਨੂੰ। ਤੇ ਸੱਚ ਜਾਣਿਓ ਉਸ ਪਿੰਡ ਵਿੱਚ ਕੋਈ ਦੁਕਾਨ ਹੀ ਹੈ ਨਹੀਂ। ਮੈਂ ਅੱਜ ਗਿਆ ਸੀਗਾ ਤੇ ਉੱਥੇ ਵੇਖ ਕੇ ਆਇਆ ਸਭ ਕੁਛ। ਨਾ ਉਸ ਪਿੰਡ ਵਿੱਚ ਕੋਈ ਕਿਰਤ ਕਰਨ ਵਾਸਤੇ ਕੰਮ ਹੈ, ਨਾ ਖਾਲਸਾ ਜੀ ਉਸ ਪਿੰਡ ਵਿੱਚ ਕੋਈ ਦੁਕਾਨ ਹੈ, ਇੱਕ ਛੋਟੀ ਜਿਹੀ ਦੁਕਾਨ ਹੈ ਕਰਿਆਨੇ ਦੀ ਬਸ, ਉੱਥੋਂ ਵੀ ਪੂਰਾ ਸਮਾਨ ਨਹੀਂ ਮਿਲਦਾ। ਜੇ ਕਿਸੇ ਨੇ ਦਵਾਈ ਲੈਣੀ ਹੈ ਉਹ ਵੀ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਜਾਂਦਾ, ਜੇ ਕਿਸੇ ਨੇ ਸਮਾਨ ਲਿਆਉਣਾ ਉਹ ਵੀ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਜਾਂਦਾ। ਸੋ ਉਹ ਜਿਹੜਾ ਸੀਗਾ ਸਿੰਘ, ਉਹਨੂੰ ਕਾਲਾ ਪੀਲੀਆ ਹੋ ਗਿਆ ਸੀ, ਉਹਦੇ ਤਿੰਨ ਬੱਚੇ ਆ ਤੇ ਉਹ ਉਹਨਾਂ ਦਾ ਘਰ ਨਹੀਂ ਸੀ। ਬਹੁਤ ਮੈਂ ਤੁਹਾਨੂੰ ਉਹ ਐਨ ਜੀ ਓ ਵਾਲੀ ਵੀ ਦੱਸ ਦੂੰਗਾ, ਮੈਨੂੰ ਨਾਂ ਨਹੀਂ ਹੁਣ ਚੇਤੇ। ਉਹ 'ਤੇ ਉਹਨਾਂ ਨੇ ਉਹ ਵੀਡੀਓ ਪਾਈ ਸੀ, ਬਿਲਕੁਲ ਹੀ ਘਰ ਹੈ ਨਹੀਂ ਸੀ, ਡੰਗਰਾਂ ਵਾਲੇ ਘਰ ਵਿੱਚ ਖਾਲਸਾ ਜੀ ਜਿੱਥੇ ਡੰਗਰ ਬੰਨੀ ਦੇ ਆ ਉੱਥੇ ਉਹ ਪਰਿਵਾਰ ਰਹਿੰਦਾ ਸੀ। ਤੇ ਉਹ ਐਨ ਜੀ ਓ ਵਾਲਿਆਂ ਨੇ ਉਹਦੀ ਉਹਨਾਂ ਦੀ ਪਾਈ ਸੀਗੀ ਵੀਡੀਓ ਫੇਸਬੁੱਕ ਤੇ, ਤੇ ਐਨ ਜੀ ਓ ਨੇ ਜਿਹੜੀ ਵੀਡੀਓ ਪਾਈ ਸੀ ਖਾਲਸਾ ਜੀ, ਉਹ ਤੋਂ ਮਗਰੋਂ ਉਹਨਾਂ ਨੂੰ ਦੋ ਕੁ ਲੱਖ ਰੁਪਈਆ ਉਹਨਾਂ ਦੇ ਅਕਾਊਂਟ ਵਿੱਚ ਆਇਆ ਸੀਗਾ। ਤੇ ਦਾਸ ਉਹਨਾਂ ਦੀ ਕਾਪੀ ਦੀ ਵੀਡੀਓ ਬਣਾ ਕੇ ਵੀ ਸਾਰੀ ਆਇਆ ਵੀ ਕਿੰਨੇ ਕੁ ਪੈਸੇ। ਤੇ ਉੱਥੇ ਖਾਲਸਾ ਜੀ ਉਹਨਾਂ ਨੇ ਨੀਹਾਂ ਭਰੀਆਂ ਹੋਈਆਂ ਤੇ ਕਮਰੇ ਚੱਕਦੇ ਪਏ, ਤਿੰਨ ਕਮਰੇ ਨੇ, ਰਸੋਈ ਹੈ ਤੇ ਬਾਥਰੂਮ ਬਣਦੇ ਨੇ। ਇਹ ਉਹਨਾਂ ਦੇ ਘਰ ਦੀ ਜਿਹੜੀ ਕੰਧਾਂ ਚੱਕੀਆਂ ਹੋਈਆਂ, ਦੋ ਕਮਰੇ ਤਾਂ ਲਗਭਗ ਕੰਪਲੀਟ ਕੰਧਾਂ ਚੱਕੀਆਂ ਗਈਆਂ, ਬਾਕੀ ਅਜੇ ਰਹਿੰਦੀਆਂ। ਤੇ ਉਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਦਾਸ ਦਾ ਗਿਆ ਸੀ ਵੀ ਜਿੰਨਾ ਕੁ ਤੁਹਾਡੇ ਅਕਾਊਂਟ 'ਚ ਪੈਸੇ ਆ ਜਿਹੜੇ ਉਹ ਤੁਸੀਂ ਭਾਈ ਵਰਤ ਲਓ, ਵੀ ਉਹਨਾਂ ਤੋਂ ਹੀ ਆਪਣਾ ਸਮਾਨ ਲਈ ਆਓ। ਤੇ ਜਦੋਂ ਹੁਣ ਤੁਹਾਡੇ ਅਕਾਊਂਟ ਵਿੱਚ ਸੰਗਤ ਜੇ ਨਾ ਕੋਈ ਪੈਸਾ ਆਇਆ ਉਹਨਾਂ ਦੇ ਅਕਾਊਂਟ ਵਿੱਚ, ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਉਹਨਾਂ ਦੀ ਸੇਵਾ ਜਿਹੜੀ ਹੈ ਘਰ ਦੀ ਉਹ ਆਪਾਂ ਫੜਾਂਗੇ ਤੇ ਆਪਾਂ ਕਰਾਂਗੇ। ਤੇ ਦੂਸਰੀ ਗੱਲ, ਉਸੇ ਘਰ ਦੇ ਵਿੱਚ ਉਹਦੇ ਘਰ ਦੇ ਕੋਲ ਹੀ ਖਾਲਸਾ ਜੀ ਇੱਕ ਹੋਰ ਇੱਕ ਮਾਂ ਤੇ ਪੁੱਤ ਰਹਿੰਦੇ ਨੇ। ਮਾਂ ਦੀ ਉਮਰ ਹੋਵੇਗੀ ਕੁਝ ਅੱਸੀ ਕੁ ਸਾਲ ਤੇ ਪੁੱਤ ਦੀ ਉਮਰ ਹੋਵੇਗੀ ਖਾਲਸਾ ਜੀ ਸੱਠ ਕੁ ਸਾਲ, ਇੰਨੀ ਕੁ ਉਮਰ ਹੋਣੀ ਹੈ ਜਾਂ ਪੈਂਹਠ ਕੁ ਸਾਲ। ਤੇ ਉਹ ਜਿਹੜਾ ਪੁੱਤ ਹੈ ਉਹਦਾ ਬਜ਼ੁਰਗ ਖਾਲਸਾ ਜੀ, ਉਹਦਾ ਗਾਂਹ ਪੁੱਤ ਸੀ, ਉਹ ਮੈਂਟਲੀ ਅਪਸੈਟ ਹੈ, ਉਹ ਜਲੰਧਰ ਰਹਿੰਦਾ ਹੈ, ਪਤਾ ਨਹੀਂ ਕਿਹਦੇ ਕੋਲ ਰਹਿੰਦਾ ਹੈ, ਤੇ ਉਹ ਘਰ ਨਹੀਂ ਆਉਂਦਾ, ਉਹਦੇ ਵੀ ਦਿਮਾਗੀ ਹਾਲਤ ਜਿਹੜੀ ਠੀਕ ਨਹੀਂ ਸੀ। ਤੇ ਉਹ ਜਿਹੜੀ ਮਾਤਾ ਹੈ ਉਹਦੇ ਵੀ ਖਾਲਸਾ ਜੀ ਚੂਲੇ ਟੁੱਟੇ ਹੋਏ ਆ ਤੇ ਕਿਸੇ ਨੇ ਇਲਾਜ ਨਹੀਂ ਕਰਵਾਇਆ। ਮੋਟਰਸਾਈਕਲ ਕੋਈ ਮਾਰ ਗਿਆ ਸੀ, ਮਾਤਾ ਦਰਸ਼ਨ ਕਰਨ ਗਈ ਸੀ, ਅੰਮ੍ਰਿਤਧਾਰੀ ਹੈ, ਦਰਸ਼ਨ ਕਰਨ ਗਈ ਸੀ ਗੁਰਦੁਆਰਾ ਬੇਰ ਸਾਹਿਬ, ਕੋਈ ਮੋਟਰਸਾਈਕਲ ਮਾਰ ਗਿਆ, ਚੂਲੇ ਖਾਲਸਾ ਜੀ ਹਿੱਲੇ ਹੋਏ ਆ, ਟੁੱਟੇ ਹੋਏ ਆ, ਤੇ ਉਹ ਵਿਚਾਰੀ ਦੇ ਉੱਥੇ ਹੀ ਸੈੱਟ ਹੋ ਗਏ ਆ, ਕਿਸੇ ਨੇ ਇਲਾਜ ਨਹੀਂ ਕਰਾਇਆ। ਤੇ ਉਹ ਵੀ ਵਿਚਾਰੀ ਹੌਲੀ ਹੌਲੀ ਤੁਰਦੀ ਹੈ। ਮੈਂ ਵੀਡੀਓ ਬਣਾਈ ਖਾਲਸਾ ਜੀ, ਬਹੁਤ ਤਰਸਯੋਗ ਹਾਲਤ ਹੈ। ਇੱਕੋ ਆਟੇ ਦੀ ਡਰੰਮੀ, ਉਹਦੇ ਵਿੱਚ ਸੁੱਕੀ ਰੋਟੀ ਪਈ, ਨਾ ਵਿੱਚ ਆਟਾ, ਨਾ ਖਾਲਸਾ ਜੀ ਘਰ ਵਿੱਚ ਖੰਡ, ਨਾ ਪੱਤੀ, ਨਾ ਲੂਣ, ਨਾ ਪੈਣ ਨੂੰ ਕੋਈ ਬਹੁਤੀ ਚੰਗੀ ਜਗ੍ਹਾ, ਨਾ ਕੋਈ ਚੁੱਲ੍ਹਾ।
ਚਾਰ ਇੱਟਾਂ ਰੱਖ ਕੇ ਮਾਤਾ ਉੱਥੇ ਹੀ ਅੱਗ ਬਾਲਦੀ ਹੈ ਤੇ ਉੱਥੇ ਹੀ ਖਾਲਸਾ ਜੀ ਅੱਜ ਮਾਤਾ ਨੂੰ ਮੈਂ ਪੁੱਛਿਆ, ਮਾਤਾ ਜੀ ਅੱਜ ਕੀ ਛਕਿਆ? ਕਹਿੰਦੇ ਪੁੱਤ ਮੈਂ ਵੀਹ ਰੁਪਈਏ ਕਿਸੇ ਕੋਲੋਂ ਮੰਗਣ ਗਈ ਸਾਂ, ਉਹ ਮੰਗ ਕੇ ਮੈਂ ਦੁੱਧ ਲਿਆਈ ਆ ਤੇ ਉਹ ਦੁੱਧ ਦੇ ਨਾਲ ਮੈਂ ਗੁਜ਼ਾਰਾ ਕੀਤਾ। ਤੇ ਖਾਲਸਾ ਜੀ ਜਿਹੜਾ ਉਹਦਾ ਪੋਤਾ ਹੈ, ਉਹ ਜਿਹੜਾ ਘਰ ਬਣ ਰਿਹਾ, ਦੂਜੇ ਸਿੰਘ ਦੀ ਜਿਹੜੀ ਗੱਲ ਕਰਿਆ, ਉੱਥੇ ਦਿਹਾੜੀ ਕਰਦਾ ਤੇ ਉਹਦੇ ਪੈਰ ਦੇ ਉੱਤੇ ਜ਼ਖਮ ਹੈ ਕੁਝ ਛੇ ਪੰਜ ਛੇ ਸਾਲਾਂ ਤੋਂ। ਉਹਦੇ ਦਮੂਹੀ ਨੇ ਜਾਂ ਸੱਪ ਲੜਿਆ ਕਿ ਦਮੂਹੀ ਲੜੀ, ਕੀ ਉਹਨੂੰ ਹੋਇਆ, ਉਹ ਜ਼ਖਮ ਉਹਦਾ ਪੰਜਾਂ ਛੇਆਂ ਸਾਲਾਂ ਤੋਂ ਠੀਕ ਨਹੀਂ ਸੀ ਹੁੰਦਾ। ਤੇ ਖਾਲਸਾ ਜੀ ਉਹ ਕਿਸੇ ਨੇ ਕਿਹਾ ਸੀ ਵੀ ਫਾਂਡੇ ਕਰਾਉਣੇ ਪੈਣੇ ਆ, ਡਾਕਟਰੀ ਇਲਾਜ ਨਹੀਂ ਹੈ। ਤੇ ਉਹ ਫਾਂਡੇ ਵਿਚਾਰਾ ਕਰਾਉਣ ਗਿਆ ਸੀ ਤੇ ਪੰਦਰਾਂ ਸੌ ਰੁਪਈਆ ਲੱਗਦਾ ਸੀ, ਪੰਦਰਾਂ ਰੁਪਈ ਪੰਦਰਾਂ ਸੌ ਰੁਪਈਏ ਦੇ ਦੁੱਖੋਂ ਉਹਨੇ ਫਾਂਡਾ ਹੀ ਨਹੀਂ ਕਰਵਾਇਆ। ਤੇ ਛੇ ਸਾਲ ਹੋ ਗਏ ਉਹਦੇ ਪੈਰ ਲੱਤ ਗਲੀ ਹੋਈ ਆ, ਉਹਨੇ ਇੱਕ ਥਾਂ ਜ਼ਖਮ ਬਣਿਆ ਤੇ ਵਿਚਾਰਾ ਫਿਰ ਵੀ ਪੱਟੀਆਂ ਬੰਨ੍ਹ ਬੰਨ੍ਹ ਕੇ ਦਿਹਾੜੀ ਕਰਨ ਜਾਂਦਾ। ਤੇ ਖਾਲਸਾ ਜੀ ਉਹਦਾ ਵੀ ਘਰ ਹੈ ਨਹੀਂ। ਤੇ ਮਹਾਰਾਜ ਦੀ ਕਿਰਪਾ ਨਾਲ ਉਹ ਮਾਤਾ ਨਾਲ ਦਾਸ ਗੱਲ ਕਰਕੇ ਆਇਆ ਸੀ, ਮਾਤਾ ਤੈਨੂੰ ਦੋ ਕਮਰੇ ਪਾ ਕੇ ਦੇਵਾਂਗੇ ਤੇ ਇੱਕ ਬਾਥਰੂਮ ਬਣਾ ਕੇ ਦੇਵਾਂਗੇ, ਮਹਾਰਾਜ ਕਿਰਪਾ ਕਰਨ। ਉਹਦੀ ਵੀ ਖਾਲਸਾ ਜੀ ਆਪਾਂ ਸੇਵਾ ਸ਼ੁਰੂ ਕਰਨੀ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਬਖਸ਼ਣ। ਆਪ ਸੰਗਤਾਂ ਦੇ ਸਹਿਯੋਗ ਨਾਲ ਹੀ ਹੈ, ਜੇ ਆਪ ਸੰਗਤਾਂ ਸਾਥ ਦਿਓਗੇ ਫਿਰ ਹੀ ਖਾਲਸਾ ਜੀ ਆਪਾਂ ਜਿਹੜੇ ਕਾਰਜ ਆਰੰਭਣੇ ਆ, ਨਹੀਂ ਤੇ ਆਪਣੇ ਹੱਥ ਵੱਸ ਕੀ ਹੈ। ਦਾਸ ਆਉਂਦਾ ਆਉਂਦਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦੇ ਸਥਾਨ ਤੇ ਗੁਰਦੁਆਰਾ ਬੇਰ ਸਾਹਿਬ, ਜਿੱਥੇ ਸਤਿਗੁਰੂ ਮਹਾਰਾਜ ਬਹੁਤ ਲੰਮਾ ਸਮਾਂ ਰਹੇ, ਉੱਥੇ ਇਹੀ ਬੇਨਤੀ ਕੀਤੀ ਕਿ ਮਹਾਰਾਜ ਜੀ ਤੁਹਾਡਾ ਇਹ ਏਰੀਆ, ਸਾਰੀ ਧਰਤੀ ਤੁਹਾਡੀ ਹੈ, ਪਰ ਸਤਿਗੁਰੂ ਜੀ ਤੁਹਾਡੇ ਆਸੇ-ਪਾਸੇ ਜਿਹੜੇ ਗਰੀਬ ਗੁਰਸਿੱਖ ਨੇ, ਦਾਸ ਚਾਹੁੰਦਾ ਉਹਨਾਂ ਦੀ ਸੇਵਾ ਕਰਨੀ, ਪਰ ਮਹਾਰਾਜ ਆਪ ਹੀ ਮਾਇਆ ਬਖਸ਼ੋ, ਆਪ ਹੀ ਸਤਿਗੁਰੂ ਜੀ ਖੁੱਲੇ ਗੱਫੇ ਬਖਸ਼ੋ ਤੇ ਫੇਰ ਹੀ ਕਾਰਜ ਹੋਣੇ ਆ। ਸੋ ਸੰਗਤਾਂ ਦੇ ਚਰਨਾਂ ਵਿੱਚ ਵੀ ਭਾਈ ਇਹ ਬੇਨਤੀ ਆ ਕਿ ਮਹਾਰਾਜ ਕਿਰਪਾ ਕਰਨ, ਆਪਾਂ ਜ਼ਰੂਰ ਉਹ ਸੇਵਾ ਕਰੀਏ। ਦਾਸ ਨੇ ਵੀਡੀਓ ਬਣਾ ਕੇ ਲਿਆਂਦੀ ਹੈ, ਜਿਸ ਵੀਰ ਭੈਣ ਨੇ ਵੇਖਣੀ ਹੋਵੇ ਮੈਂ ਉਹਨਾਂ ਨੂੰ ਸੈਂਡ ਕਰ ਦਾਂਗਾ, ਵੇਖ ਲਿਓ। ਵੈਸੇ ਮੈਂ ਚਾਹੁੰਦਾ ਕਿ ਇੰਸਟਾਗ੍ਰਾਮ ਤੇ ਪਾ ਦੇਵਾਂ, ਪਾ ਦੂੰਗਾ। ਮਹਾਰਾਜ ਕਿਰਪਾ ਕਰਨ, ਉਹ ਵੀ ਕਾਰਜ ਆਪਾਂ ਜ਼ਰੂਰ ਆਰੰਭਣਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਨ। ਉੱਥੇ ਕਾਫੀ ਗੁਰਸਿੱਖ ਨੇ, ਅੰਮ੍ਰਿਤਧਾਰੀ ਸਿੱਖ, ਜਿਨ੍ਹਾਂ ਦੇ ਖਾਲਸਾ ਜੀ ਘਰ ਹੈ ਨਹੀਂ, ਕਿਉਂਕਿ ਹਰ ਸਾਲ ਉੱਥੇ ਪਾਣੀ ਆ ਜਾਂਦਾ, ਦਰਿਆ ਚੜ੍ਹ ਜਾਂਦਾ ਤੇ ਬਹੁਤ ਬੁਰੇ ਹਾਲ ਹੈ। ਉਸ ਪਿੰਡ ਦੇ ਵਿੱਚ ਧਨਾਢ ਲੋਕ ਵੀ ਨੇ, ਕੋਠੀਆਂ ਵਾਲੇ ਵੀ ਨੇ, ਜ਼ਮੀਨਾਂ ਵਾਲੇ ਵੀ, ਕਿੱਲੇ ਸੌ ਸੌ ਕਿੱਲੇ ਦੇ ਮਾਲਕ ਲੋਕ ਨੇ। ਪਰ ਉੱਥੇ ਸਾਰੀ ਜਦੋਂ ਮੈਂ ਤੁਰ ਫਿਰ ਕੇ ਵੇਖਿਆ ਤੇ ਖਾਲਸਾ ਜੀ ਉੱਥੋਂ ਦੇ ਲੋਕਾਂ ਨੇ ਦੱਸਿਆ ਵੀ ਇੱਕ ਰੁਪਈਏ ਜਿੰਨਾ ਕੰਮ ਨਹੀਂ ਕਰਦੇ, ਇੱਕ ਰੁਪਈਏ ਜਿੰਨੀ ਮਦਦ ਨਹੀਂ ਕਰਦੇ ਉਹ। ਤੇ ਉਹ ਮਾਤਾ ਨੂੰ ਫਿਰ ਦਾਸ ਕਹਿ ਕੇ ਆਇਆ ਤੇ ਨਾਲੇ ਸੌਦਾ ਲੈ ਕੇ ਖਾਲਸਾ ਜੀ ਦੇਤਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਪਰਸੋਂ ਦਾਸ ਫਿਰ ਜਾਵੇਗਾ, ਉਹਨਾਂ ਨੂੰ ਆਟੇ ਦੀ ਬੋਰੀ ਤੇ ਜਿਹੜਾ ਹੋਰ ਕੋਈ ਸਮਾਨ ਹੈ, ਇੱਕ ਮੈਂ ਚੁੱਲ੍ਹਾ ਖਾਲਸਾ ਜੀ ਲੋਹੇ ਦਾ ਕਿਤਿਓਂ ਲੈ ਕੇ ਤੇ ਮਾਤਾ ਨੂੰ ਦੇ ਕੇ ਆਉਣਾ, ਕਿਉਂਕਿ ਉਹ ਮੈਨੂੰ ਕਹਿੰਦੀ ਵੀ ਪੁੱਤ ਮੈਂ ਗੈਸ ਨਹੀਂ ਚਲਾ ਸਕਦੀ, ਮੈਂ ਬਜ਼ੁਰਗ ਹਾਂ, ਐਵੇਂ ਕਿਤੇ ਮੇਰੇ ਕੋਲ ਚੱਲਦਾ ਰਹਿ ਗਿਆ ਤੇ ਮੈਂ ਕੀ ਕਰੂੰਗੀ। ਉਹਨੂੰ ਫਿਰ ਚੁੱਲ੍ਹਾ ਖਾਲਸਾ ਜੀ ਤੇ ਬਾਲਣ ਥੋੜ੍ਹਾ ਜਿਹਾ ਲਿਆ ਕੇ ਮੁੱਲ ਲਿਆ ਕੇ ਉਹਨੂੰ ਦੇ ਕੇ ਆਉਣਾ, ਪਾਥੀਆਂ ਵਗੈਰਾ ਦੇ ਕੇ ਆਵਾਂਗਾ ਮਹਾਰਾਜ ਦੀ ਕਿਰਪਾ ਸਦਕਾ। ਤੇ ਉਹ ਮਾਤਾ ਨੂੰ ਕਿਹਾ ਕਿ ਮਾਤਾ ਉੱਥੇ ਇੱਕ ਡੇਅਰੀ ਸੀ ਉਹਨਾਂ ਦੇ ਪਿੰਡ, ਕੋਈ ਪਿੰਡ ਦੇ ਹੀ ਦਿੰਦੇ ਸੀ ਦੁੱਧ, ਮੈਂ ਉਹਨਾਂ ਨੂੰ ਖਾਲਸਾ ਜੀ ਇੱਕ ਮਹੀਨੇ ਦੇ ਪੈਸੇ ਦੇ ਕੇ ਆਇਆ ਵੀ ਮਾਤਾ ਨੂੰ ਰੋਜ਼ ਕਿੱਲੋ ਦੁੱਧ ਦਿਆ ਕਰਨਾ। ਸੋ ਮਹਾਰਾਜ ਦੀ ਕਿਰਪਾ ਨਾਲ ਇੰਨਾ ਕੁ ਕਾਰਜ ਸ਼ੁਰੂ ਕੀਤਾ, ਬਾਕੀ ਕਾਰਜ ਆਪਾਂ ਜ਼ਰੂਰ ਕਰਾਂਗੇ। ਮਹਾਰਾਜ ਮਿਹਰਾਂ ਵਰਤਾਉਣ, ਆਪ ਸੰਗਤਾਂ ਸਹਿਯੋਗ ਦਿਓ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।